ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤਾਂ ਅੱਜ ਦਾ ਜਿਹੜਾ ਮਸਲਾ ਜੀ ਪਿੰਡ ਚੁੱਗੇ ਕਲਾਂ ਦਾ ਜੀ, ਪਿੰਡ ਚੁੱਗੇ ਕਲਾਂ ਦੀ ਵਰਕਰ ਨੂੰ ਇੱਕ ਫੋਨ ਆਉਂਦਾ ਜੀ। ਤਾਂ ਫੋਨ ਆਉਂਦਾ ਜੀ, ਉਹ ਕਹਿੰਦੇ ਅਸੀਂ ਹੈੱਡ ਆਫਿਸ 'ਚੋਂ ਬੋਲਦੇ ਹਾਂ ਅਤੇ ਕੀ ਤੁਸੀਂ ਖਾਣਾ ਪ੍ਰੋਪਰ ਆਪਣੇ ਲਾਭਪਾਤਰੀਆਂ ਨੂੰ ਦੇ ਰਹੇ ਆ ਜੀ? ਅਤੇ ਉਹ ਕਹਿੰਦੇ ਵੀ ਹਾਂਜੀ ਦੇ ਰਹੇ ਹਾਂ। ਤਾਂ ਉਹਨਾਂ ਵੱਲੋਂ ਲਾਭਪਾਤਰੀਆਂ ਦੇ ਨਾਮ ਲਏ ਜਾਂਦੇ ਆ ਵੀ ਜਿਵੇਂ ਸੰਦੀਪ ਕੌਰ, ਹਸਬੈਂਡ ਨੇਮ ਅਮਨਦੀਪ, ਉਹਨਾਂ ਦੇ ਬੱਚੇ ਦਾ ਨਾਮ ਵੀ ਲਿਆ ਜਾਂਦਾ ਤਾਂ ਉਹ ਕਹਿੰਦੇ ਹਾਂਜੀ ਇਹ ਮੇਰਾ ਲਾਭਪਾਤਰੀ ਹੈ। ਫਿਰ ਦੂਸਰੇ ਲਾਭਪਾਤਰੀ ਦਾ ਨਾਮ ਲੈਂਦੇ ਆ, ਕਹਿੰਦੇ ਉਹ ਗਰਭਵਤੀ ਹੈ, ਕਹਿੰਦੇ ਵੀ ਮਨਪ੍ਰੀਤ ਕੌਰ, ਉਹ ਕਹਿੰਦੀ ਵੀ ਹਾਂਜੀ। ਤਾਂ ਫਿਰ ਉਹ ਕਹਿੰਦੇ ਵੀ ਅਸੀਂ ਇੱਦਾਂ ਨਹੀਂ ਮੰਨਦੇ, ਵੀ ਅਸੀਂ ਕਾਨਫਰੰਸ 'ਤੇ ਉਹਨਾਂ ਨੂੰ ਵੀ ਨਾਲ ਲੈਂਦੇ ਹਾਂ, ਵੀ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ। ਤਾਂ ਉਹ ਲਾਭਪਾਤਰੀ ਨੂੰ, ਉਹਨਾਂ ਦੋਨਾਂ ਲਾਭਪਾਤਰੀਆਂ ਨੂੰ ਕਾਨਫਰੰਸ 'ਤੇ ਵਰਕਰ ਦੇ ਨਾਲ ਹੀ ਲੈ ਲੈਂਦੇ ਆ ਅਤੇ ਪੁੱਛਦੇ ਆ ਲਾਭਪਾਤਰੀਆਂ ਨੂੰ ਵੀ ਇਹ ਤੁਹਾਡੇ ਪਿੰਡ ਦੀ ਵਰਕਰ ਆ? ਉਹ ਕਹਿੰਦੇ ਹਾਂਜੀ। ਤਾਂ ਉਹਨੂੰ ਪੁੱਛਦੇ ਵੀ ਇਹ ਤੇਰੇ ਲਾਭਪਾਤਰੀ? ਉਹ ਕਹਿੰਦੇ ਵੀ ਹਾਂਜੀ। ਉਸ ਤੋਂ ਬਾਅਦ ਜਿਹੜੀ ਵਰਕਰ ਆ ਉਹਦਾ ਫੋਨ ਉਹ ਹੋਲਡ 'ਤੇ ਕਰ ਦਿੰਦੇ ਆ, ਨਾ ਉਹਦਾ ਫੋਨ ਲੱਗਦਾ ਅਤੇ ਨਾ ਉਹਨੂੰ ਕੋਈ ਗੱਲ ਸੁਣਦੀ ਹੈ ਵੀ ਕੀ ਹੋ ਰਿਹਾ, ਨਾ ਫੋਨ ਕੱਟਿਆ ਜਾਂਦਾ।
ਹੂੰ
ਤਾਂ ਉਸਨੇ ਬਹੁਤ ਟਰਾਈ ਕੀਤੀ, ਤਾਂ ਉਹਨਾਂ ਨੇ 10 ਮਿੰਟ ਉਹਨਾਂ ਨਾਲ ਪੂਰੀ ਗੱਲਬਾਤ ਕੀਤੀ, ਜੋ ਵੀ ਕੀਤੀ। ਉਹ ਤਾਂ ਬਾਅਦ 'ਚ ਉਹਨਾਂ ਦੇ ਦੱਸੇ ਤੋਂ ਪਤਾ ਲੱਗਿਆ ਵੀ ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਅਕਾਊਂਟ 'ਚ ਪੈਸੇ ਪਾਉਣੇ ਆ 15,000 ਰੁਪਇਆ, ਤਾਂ ਤੁਹਾਡੇ ਅਕਾਊਂਟ 'ਚ 10,000 ਰੁਪਇਆ ਹੋਣਾ ਚਾਹੀਦਾ। ਤਾਂ ਇੱਕ ਲਾਭਪਾਤਰੀ ਨੇ ਤਾਂ ਮਨਾ ਕਰਤਾ, ਨਾ ਤਾਂ OTP ਦਿੱਤਾ, ਨਾ ਹੀ ਉਹਨਾਂ ਨੇ ਪੈਸੇ ਪਾਏ, ਅਤੇ ਦੂਸਰੇ ਲਾਭਪਾਤਰੀ ਨੇ ਆਪਣੇ ਕੋਲੋਂ ਪੈਸੇ 10,000 ਆਪਣੇ ਅਕਾਊਂਟ 'ਚ ਜਮ੍ਹਾਂ ਕਰਵਾਏ।
ਹੂੰ
ਤਾਂ ਜਦੋਂ 10,000 ਰੁਪਇਆ ਜਮ੍ਹਾਂ ਹੋ ਗਿਆ, ਉਹਨਾਂ ਨੇ OTP ਲਿਆ ਅਤੇ ਉਹਦੇ ਪੈਸੇ ਸਾਰੇ ਕੱਢ ਲਏ। ਉਸ ਤੋਂ ਬਾਅਦ ਉਹਨਾਂ ਨਾਲ ਫੋਨ ਵੀ ਫਰੀ ਹੋ ਗਿਆ, ਤਾਂ ਵਰਕਰ ਦਾ ਫੋਨ ਵੀ ਫਰੀ ਹੋ ਗਿਆ। ਵਰਕਰ ਨੇ ਬਾਹਰ ਜਦੋਂ ਉਹਨਾਂ ਨੂੰ ਫੋਨ, ਮੈਡਮ ਨੂੰ ਫੋਨ ਲਾਇਆ ਤਾਂ ਮੈਡਮ ਕਹਿੰਦੇ ਵੀ ਤੁਸੀਂ ਕਿਸੇ ਨਾਲ ਨਹੀਂ ਗੱਲ ਕਰਨੀ। ਤਾਂ ਉਸੇ ਟਾਈਮ ਲਾਭਪਾਤਰੀ ਦਾ ਫੋਨ ਆ ਜਾਂਦਾ, ਮੇਰੇ ਨਾਲ ਆਹ ਫਰਾਡ ਹੋ ਗਿਆ। ਉਹ ਜੀ ਪਤਾ ਹੈ, ਅਸੀਂ ਵਾਰ-ਵਾਰ ਲੋਕਾਂ ਨੂੰ, ਲਾਭਪਾਤਰੀਆਂ ਨੂੰ ਵੀ ਕਹਿੰਦੇ ਵੀ ਕਿਸੇ ਨੂੰ OTP ਨਹੀਂ ਲੈਣਾ, ਪਰ ਉਹਨਾਂ ਨੇ ਫੋਨ ਹੀ ਇੱਦਾਂ ਕਰਕੇ ਕੀਤਾ ਵੀ ਸਾਰਾ ਬਾਇਓਡਾਟਾ ਉਹਨਾਂ ਕੋਲੇ ਉਸ ਕੁੜੀ ਦਾ, ਦੋਨਾਂ ਲਾਭਪਾਤਰੀਆਂ ਦਾ ਬਾਇਓਡਾਟਾ, ਸਾਰੇ ਉਹਦੇ ਜਿੰਨੇ ਵੀ ਲਾਭਪਾਤਰੀ 50-60, ਜਿਵੇਂ ਸਾਡੇ ਕੋਲੇ ਬੱਚੇ ਆ 5-7 ਗਰਭਵਤੀ, 5-7 ਨਰਸਿੰਗ, ਸਾਰਿਆਂ ਦਾ ਬਾਇਓਡਾਟਾ ਉਹਨਾਂ ਦੇ ਕੋਲੇ, ਬਕਾਇਦਾ ਉਹਨਾਂ ਕੋਲੇ ਲਿਸਟ।
ਹੂੰ
ਤਾਂ ਉਹਨੇ ਸੋਚਿਆ ਵੀ ਇਹ ਸਾਡੇ ਦਫ਼ਤਰ ਚੋਂ ਹੀ ਆ ਕੋਈ ਜਿਹੜਾ ਸਾਰਾ ਸਾਡਾ ਬਾਇਓਡਾਟਾ, ਸਾਰੀ ਲਿਸਟ ਲਈ ਫਿਰਦੇ ਆ, ਸਹੀ ਨਾਮ ਦੱਸੀ ਜਾਂਦੇ ਆ। ਤਾਂ ਉਹ ਇਸ ਝਾਂਸੇ 'ਚ ਆ ਗਏ। ਤਾਂ ਪਰ ਉਹਨਾਂ ਨੇ ਵਰਕਰ ਨੂੰ ਇਹ ਨਹੀਂ ਨਾ ਦੱਸਿਆ ਵੀ ਅਸੀਂ ਕੋਈ OTP ਮੰਗ ਰਹੇ। ਵਰਕਰ ਨੂੰ ਤਾਂ ਸਿਰਫ ਇਹ ਪੁੱਛਿਆ ਵੀ ਇਹਨਾਂ ਨੂੰ ਖਾਣਾ ਦੇ ਰਹੇ ਆ, ਅਤੇ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡੀ ਵਰਕਰ ਆ। ਉਸ ਤੋਂ ਬਾਅਦ ਉਹਦਾ ਫੋਨ ਹੀ ਮਿਊਟ ਕਰਤਾ, ਹੋਲਡ 'ਤੇ ਕਰਤਾ ਵਰਕਰ ਦਾ ਫੋਨ। ਉਹਨੂੰ ਨਹੀਂ ਪਤਾ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ।
ਹੂੰ
ਗੱਲਬਾਤ ਦਾ ਤਾਂ ਜਦੋਂ ਫਰਾਡ ਹੋਇਆ ਉਦੋਂ ਬਾਅਦ ਪਤਾ ਲੱਗਾ।
ਹੂੰ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਵੀ ਇਸ ਦੀ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਦੱਸਦੇ ਹਾਂ ਜੀ, ਕਿਉਂਕਿ ਜੋ ਵੀ ਸਾਡੇ ਕੋਲੇ ਲਿਸਟ ਹੈ, ਅਸੀਂ ਆਪਣੇ ਲਾਭਪਾਤਰੀਆਂ ਦੀ ਲਿਸਟ ਕਦੇ ਵੀ ਆਪਣੇ ਘਰੇ, ਆਪਣੇ ਪਰਿਵਾਰ 'ਚ ਵੀ ਸਾਂਝੀ ਨਹੀਂ ਕਰਦੇ।
ਕਿਉਂ ਸਰਕਾਰ ਕਿਉਂ ਜੀ? ਮੈਡਮ ਜਿਹੜੇ ਇਹ ਆਨਲਾਈਨ ਹੂੰ
ਮੈਂ ਇੱਕ ਵਰਕਰ ਹਾਂ ਐਟ ਏ ਟਾਈਮ, ਮੈਂ ਵੀ ਆਂਗਣਵਾੜੀ ਵਰਕਰ ਹਾਂ। ਮੇਰੀ ਪੋਕਟ ਦੇ ਵਿੱਚ ਸਾਰੇ ਲਾਭਪਾਤਰੀਆਂ ਦਾ ਡਾਟਾ ਹੁੰਦਾ, ਮੈਂ ਘਰ ਵੀ ਨਹੀਂ ਰੱਖਦੀ ਵੀ ਕੋਈ ਕਿਸੇ ਤੋਂ ਚੋਰੀ ਨਾ ਹੋ ਜਾਵੇ।
ਹੂੰ
ਤਾਂ ਸਾਡਾ ਡਾਟਾ ਜਿਹੜਾ ਸਿਰਫ ਤੇ ਸਿਰਫ CDPO ਦਫ਼ਤਰ ਨੂੰ ਜਾਂਦਾ, CDPO ਦਫ਼ਤਰ ਤੋਂ ਜਾਂਦਾ PO ਦਫ਼ਤਰ ਨੂੰ, PO ਦਫ਼ਤਰ ਤੋਂ ਬਾਇਓਡਾਟਾ ਜਾਂਦਾ ਜਾਂ ਸਾਰਾ ਹੈੱਡ ਆਫਿਸ।
ਹੂੰ
ਹੁਣ ਇਹ ਡਾਟਾ ਜਿਹੜਾ ਚੋਰੀ ਹੋਇਆ, ਇਹ ਹੈੱਡ ਆਫਿਸ 'ਚੋਂ ਹੋਇਆ, PO ਦਫ਼ਤਰ 'ਚੋਂ ਹੋਇਆ, CDPO ਦਫ਼ਤਰ 'ਚੋਂ ਹੋਇਆ। ਇਹਦਾ ਮਹਿਕਮਾ ਜ਼ਿੰਮੇਵਾਰ ਹੈ ਜਾਂ ਸਰਕਾਰ ਜ਼ਿੰਮੇਵਾਰ ਹੈ, ਸਾਨੂੰ ਇਸ ਦਾ ਕੋਈ ਪਤਾ ਨਹੀਂ।
ਅੱਜ ਤੁਸੀਂ ਮਿਲੇ ਕਿਸੇ ਨੂੰ ਹੁਣ?
ਅੱਜ ਹਜੇ ਨਹੀਂ ਮਿਲਿਆ ਜੀ, ਅਸੀਂ ਰਿਪੋਰਟ ਬਣਾ ਰਹੇ ਹਾਂ, ਮਿਲਦੇ ਹਾਂ PO madam ਨੂੰ, DC ਸਾਹਿਬ ਨੂੰ ਵੀ ਮਿਲਾਂਗੇ ਜੀ, PO sir ਨੂੰ ਵੀ ਮਿਲਾਂਗੇ।